ਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਖਤੇ ਆਫ ਕਰਦਾ ਸਭ ਚੜਦੀ ਕਲਾ ਚ ਹੋਵੋਗੇ ਤੇ ਮੈਂ ਵੀ ਠੀਕ ਠਾਕ ਆ ਸਭ ਨੂੰ ਪਤਾ ਹੀ ਹੈ ਪੰਜਾਬ ਨੂੰ ਪੰਜਾਬ ਚ ਬਾਹਰ ਵਸਦੇ ਸਿੱਖਾਂ ਨੂੰ ਜਾਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਵਿੱਚ ਧੀਆ ਭੈਣਾ ਬੱਚੀਆਂ ਨੇ ਜਿਨ੍ਹਾਂ ਨੂੰ ਪਤਾ ਵੀ ਇੱਜ਼ਤ ਕੀ ਹੁੰਦੀ ਆ ਅਸੀਂ 2 ਦਿਨ ਪਹਿਲਾਂ ਇੱਕ ਸਾਧ ਸੱਦ ਕੇ ਰਾਜੀ ਨਾਮੇ ਲਈ ਹਾਂ ਕਰਕੇ ਸੱਦਿਆ ਸੀ ਕਿ ਇੰਨੇ ਬਣਾਉਣੇ ਡੇਰੇ ਚ ਭੂਰੇ ਜੌਦੇ ਜੋ ਬਾਹਰ ਨਹੀਂ ਆਉਣਾ ਸੀ ਕਿਉਂਕਿ ਉਹਨੂੰ ਖਤਰਾ ਸੀਗਾ ਵੀ ਸਾਡੇ ਦੇ ਖੇਤਰ ਫਿਰੂਗਾ ਉਹਨੂੰ ਇਹ ਵੀ ਖਤਰਾ ਸੀ ਹੋ ਸਕਦਾ ਵੀ ਉਹਨੂੰ ਗੱਡੀ ਛਾੜ ਦਗੇ ਪਰ ਗੱਲ ਆਉਂ ਸੀ ਦੀ ਜੇ ਬਾਬੇ ਦਾ ਵੱਧ ਨੁਕਸਾਨ ਕਰਦੇ ਤਾਂ ਬਾਬਾ ਕਿਹਦੇ ਕਿਹਦੇ ਲਿੰਕ ਚ ਆ ਤੇ ਇਹਦੇ ਕੋਲੇ ਕਿਹੜਾ ਕਿਹੜਾ ਸਾਧ ਆ ਕੇ ਇਹ ਕਰਤੂਤਾਂ ਲੋਕਾਂ ਤੇ ਲੋਕਾਂ ਦੀਆਂ ਧੀਆ ਭੈਣਾਂ ਦੀ ਅੱਜ ਤੱਕ ਲੁੱਟਦੇ ਸੀਗੇ ਇੱਕੋ ਭੋਰੇ ਚ ਉਹ ਨਹੀਂ ਜੱਗ ਜਾਰ ਹੋਣੀ ਸੀ ਤੇ ਉਹ ਸਾਨੂੰ ਸਾਰਾ ਸਿਸਟਮ ਸਾਡੇ ਹੱਥ ਲੱਗ ਗਿਆ ਵਾ ਦੂਜੀ ਗੱਲ ਬਾਬਾ ਜਿਹੜਾ ਸਾਥ ਫੜਿਆ ਸੀ ਉਹ ਥਾਣੇ ਜਾਂਦਾ ਸਾਡੇ ਤੇ ਕੰਪਲੇਂਟ ਕਰਦਾ ਵੀ ਮੈਨੂੰ ਇਹਨਾਂ ਨੇ ਕੁੱਟਿਆ ਤੇ ਮੇਰੇ ਨਾਲ ਇਹਨਾਂ ਨੇ ਵੀ ਐਂ ਕਰਕੇ ਮੈਨੂੰ ਇਹਨਾਂ ਨੇ ਰੱਖਿਆ ਪੁਲਿਸ ਦਾ ਫੋਨ ਆਉਂਦਾ ਤੇ ਉਹਨਾਂ ਨੂੰ ਗੱਲਬਾਤ ਦੱਸੀ ਜਾਂਦੀ ਆ ਐਸਐਚਓ ਸਾਹਿਬ ਨੇ ਵਧੀਆ ਗੱਲਬਾਤ ਸੁਣੀ ਸਾਡੀ ਬਹੁਤ ਵਧੀਆ ਕਾਰਵਾਈ ਕੀਤੀ ਇਹੋ ਜਿਹੀ ਕੋਈ ਗੱਲ ਨਹੀਂ ਸੀ ਤੇ ਮੈਂ ਪੰਜਾਬ ਨੂੰ ਤੇ ਸਿੱਖਾਂ ਨੂੰ ਜਥੇਦਾਰਾਂ ਨੂੰ ਜਾਂ ਜੋ ਵੱਡੀਆਂ ਕਮੇਟੀਆਂ ਨੇ ਐਸਜੀਪੀਸੀ ਆ ਉਹਨਾਂ ਨੂੰ ਮੈਂ ਕਹਿਣਾ ਵੀ ਚਾਹੁੰਦਾ ਵੈਸੇ ਮੈਨੂੰ ਕੋਈ ਆਸ ਨਹੀਂ ਹੈ ਮੈਂ ਜੋ ਕੁਝ ਇਸ ਬਾਬੇ ਕੋਲੋਂ ਦੇਖ ਲਿਆ ਐਸਜੀਪੀਸੀ ਬਾਰੇ ਵੀ ਉਹ ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਕੰਮ ਦੀ ਰਹਿ ਗਈ ਹੁਣ ਕਮੇਟੀ ਕਿਉਂਕਿ ਐਸਜੀਪੀਸੀ ਨੇ ਖੁਦ ਲੁਧਿਆਣੇ ਦੀ ਪੁਲਿਸ ਨੂੰ ਇਸ ਬਾਬੇ ਦੇ ਹੱਕ ਦੇ ਵਿੱਚ ਲੈਟਰ ਲਿਖੀ ਸੀ ਇੱਕ ਕੇਸ ਦੇ ਵਿੱਚ 2021 ਵਿੱਚ ਇਹਨੇ ਬੇਇੱਜ਼ਤੀ ਕੀਤੀ ਸੀ ਵੀ ਇਹ ਬੇਕਸੂਰ ਆ ਜੀ ਇਹਨੂੰ ਇਹਦੇ ਤੇ ਕੀਤੀ ਹੋਈ ਐਫਆਈਆ ਜਿਹੜੀ ਉਹ ਰੱਦ ਕੀਤੀ ਜਾਵੇ ਇਹ ਐਸਜੀਪੀਸੀ ਦੀ ਕਰਤੂਤ ਆ ਸਾਰਿਆਂ ਨੂੰ ਪਤਾ ਵੀ ਅਸੀਂ ਇੱਕ ਵੱਡਾ ਮੱਛ ਫੜਿਆ ਸੀ। ਦਾੰਤ ਫੜਿਆ ਸੀ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਰੇਪ ਕਰਦਾ ਸੀ। ਹੋ ਸਕਦਾ ਬਾਬੇ ਦੀ ਕਿਸੇ ਬੀਬੀ ਦੇ ਨਾਲ ਖਾਸ ਯਾਰੀ ਹੋਵੇ ਜਿਹੜੀ ਬਿਆਨ ਦੇ ਰਹੀ ਆ। ਅਸੀਂ ਨਹੀਂ ਕਹਿੰਦੇ ਉਹ ਬੀਬੀ ਵੀ ਬੇਕਸੂਰ ਆ। ਪਰ ਮੈਂ ਛਾਵਾਸ਼ੇ ਦਿਨਾਂ ਤੋਂ ਨੂੰ ਸਾਰਿਆਂ ਨੂੰ 2020 ਦੇ ਵਿੱਚ ਮਹਾਰਾਜ ਨੇ ਬੁੱਤਾਂ ਦੀ ਸੇਵਾ ਲਈ ਸੀ ਜਿਹੜੇ ਬੁੱਤ ਤੋੜੇ ਸੀ ਦਰਬਾਰ ਸਾਹਿਬ। ਮੇਰੇ ਹੀ ਖੜਾਫ ਜਾ ਕੇ ਨੰਗ ਸਿੰਘ ਤੇ ਉੱਥੇ ਸਿੱਖ ਜੱਥੇਬੰਦੀਆਂ ਦੇ ਮੇਨ ਮੇਨ ਆਗੂ ਜਿਨ੍ਹਾਂ ਨੇ ਲੈਟਰ ਦਿੱਤੇ ਵੀ ਅਮਰਪਾਲ ਸਿੰਘ ਹੋਣਾ ਨੂੰ ਤੇ ਇਹਦੇ ਸਾਥੀਆਂ ਨੂੰ ਫੜਿਆ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹ ਚ ਬੰਦ ਕੀਤਾ ਜਾਵੇ ਮਹਾਰਾਜ ਕਿਰਪਾ ਹੁੰਦੀ ਆ ਸੀ ਬਾਹਰ ਆਉਣੇ ਆ ਕੁਝ ਸਮੇਂ ਬਾਅਦ ਉਹ ਇੱਕ ਗੰਦ ਪਾਉਂਦਾ ਸੀ ਬਰਨਾਲੇ ਵਾਲਾ ਦਾ ਪ੍ਰੋਡੂਸਰ ਜਾ ਉਹਦੇ ਤੇ ਛੇਤਰ ਫੇਰ ਦਿੰਨੇ ਆ ਛੇਤਰ ਫੇਰਿਆ ਉਹਦੇ ਤਾਂ ਉਹਨੇ ਲੱਚਰ ਤਾਂ ਵਧਾਈ ਹੋਈ ਸੀ ਪੰਜਾਬ ਚ ਪਰ ਸਾਡੇ ਇੱਥੋਂ ਦੇ ਲੋਕਾਂ ਨੇ ਇੱਥੋਂ ਦੇ ਨੰਗਾ ਸਿੰਘਾਂ ਨੇ ਜਾ ਕੇ ਉਸ ਬੰਦੇ ਨੂੰ ਉਸ ਦਿਨ ਪੱਗ ਦਿੱਤੀ ਉਹਦੇ ਗਲ 'ਚ ਸਰੋਪਾ ਪਾਇਆ ਤੇ ਸਾਡੇ ਵਿਰੁੱਧ ਧਰਨਾ ਲਾਇਆ ਵੀ ਛੇਤੀ ਇਹਨਾਂ ਦੇ ਕਰੈਕਟਰੀ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ ਕੋਈ ਨਹੀਂ ਆਇਆ ਫਿਰ ਹੋਰ ਬਹੁਤ ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ ਜਿਹੜੀਆਂ ਹਜੇ ਚੱਲ ਰਹੀਆਂ ਅਸੀਂ ਉਹ ਨਹੀਂ ਕਰਨੀਆਂ ਹੁਣ ਪਰਸੋਂ ਜਿਹੜਾ ਆਹੀ ਸਾਲ ਚੱਲ ਰਿਹਾ ਪਰਸੋਂ ਇੱਕ ਸਾਧ ਨੂੰ ਕੁੱਟਿਆ ਤੇ ਸ਼ਰਮ ਦੀ ਗੱਲ ਆ ਵੀ ਜਦੋਂ ਸਾਧ ਦੇ ਪੈਂਦੀਆਂ ਵਾ ਸਾਧ ਦੇ ਹੱਕ ਦੇ ਵਿੱਚ 40 ਤੋਂ 50 ਬੰਦੇ ਨਹੰਗ ਸਿੰਘ ਵੀ ਤੇ ਹੋਰ ਜਥੇਬੰਦੀਆਂ ਦੇ ਵੀ ਬੰਦੇ ਵੀ ਆ ਕੇ ਥਾਣੇ ਅੰਦਰ ਲੇ ਲੜੀਆਂ ਕੱਢ ਰਹੇ ਸੀਗੇ ਉਹਨਾਂ ਦੇ ਮਿੰਤਾ ਤਰਲੇ ਕੱਢ ਰਹੇ ਸੀ ਤੇ ਪ੍ਰੈਸ਼ਰ ਪਾਈ ਬੈਠੇ ਆ ਵੀ ਅਮਰਤਪਾਲ ਸਿੰਘ ਮਹਿਰੋਂ ਨੂੰ ਤੇ ਇਹਦੇ ਨਾਲ ਦੇ ਜਿਹੜੇ ਹੈਗੇ ਜਥੇ ਦੇ ਬੰਦੇ ਨੇ ਇਹਨਾਂ ਨੂੰ ਫੜ ਕੇ ਜੇਲ੍ਹ ਚ ਬੰਦ ਕਰ ਦਿੱਤਾ ਜਾਵੇ ਇਹ ਧੱਕਾ ਕਰ ਰਹੇ ਨੇ ਤੇ ਸ਼ਰਮ ਹੋਣੀ ਚਾਹੀਦੀ ਆ ਤੁਹਾਨੂੰ ਸਾਰਿਆਂ ਨੂੰ ਜਿਨ੍ਹਾਂ ਦੇ ਤੁਰੇ ਫਿਰਦੇ ਆ ਵੀ ਸਾਨੂੰ ਇਹ ਆ ਵੀ ਚਲੋ ਪੰਥ ਕਾ ਮਸਲੇ ਨੇ ਪੰਜਾਬ ਦੇ ਮਸਲੇ ਨੇ ਧੀਆਂ ਪੈਣਾ ਦੇ ਅਜਤ ਦੇ ਮਸਲੇ ਨੇ ਕਿਸੇ ਦੇ ਮੂੰਹੋਂ ਹਜੇ ਤੱਕ ਕੋਈ ਇਹੋ ਜੀ ਆ ਦਾ ਨਾਰਾ ਨਹੀਂ ਨਿਕਲਿਆ ਵੀ ਭਾਈ ਅਮਰਤਪਾਲ ਸਿੰਘ ਮਹਿਰੋ ਦੇ ਜੱਥੇ ਦੇ ਇਹਨਾਂ ਨੇ ਜੱਥੇ ਦੇ ਸਿੰਘਾ ਨੇ ਜਾਂ ਨਾਲ ਦੇ ਜੋ ਵੀ ਬੰਦੇ ਸੀਗੇ ਵੀ ਇਹਨਾਂ ਨੇ ਕੰਮ ਚੰਗਾ ਕੀਤਾ ਕੋਈ ਵੀ ਆਫਸਰ ਕੋਈ ਵੀ ਲੀਡਰ ਕੋਈ ਵੀ ਬਾਬਾ ਕੋਈ ਵੀ ਸਾ ਸੰਤ ਜਥੇਦਾਰ ਕਿਸੇ ਨੇ ਇਹ ਗੱਲਬਾਤ ਨਹੀਂ ਆਖੀ ਵੀ ਗੁਰਗਰਾਸੇ ਦੀ ਉੱਤੇ ਬੇਅਦਬੀ ਹੁੰਦੀ ਸੀ ਉਥੇ ਬਾਣੇ ਦਾ ਉਥੇ ਨਿਰਾਦਰ ਹੁੰਦਾ ਸੀ ਤੇ ਵਧੀਆ ਕੀਤਾ ਸਿੰਘਾ ਨੇ ਇਹ ਜਿਹੜਾ ਸੌਦਾ ਲਾਤਾ ਇਹਦਾ ਤੇ ਇਹਨੂੰ ਜੇਹਜ ਦੇ ਵਿੱਚ ਦੇ ਦਿੱਤਾ ਤੇ ਇਹਦਾ ਭਾਂਡਾ ਫੋੜ ਦਿੱਤਾ ਹਜੇ ਤੱਕ ਕਿਸੇ ਦਾ ਕੋਈ ਬਿਆਨ ਨਹੀਂ ਆਇਆ ਸਾਨੂੰ ਕਿਸੇ ਬਿਆਨ ਦੀ ਲੋੜ ਨਹੀਂ ਹੈਗੀ ਅਸੀਂ ਤਾਂ ਜੋ ਕੁਝ ਕਰਨਾ ਉਹੋ ਕਰਕੇ ਹੀ ਰਹਿਣਾ ਹੁੰਦਾ ਪਰ ਅਸੀਂ ਇਹ ਦੇਖਦੇ ਹੁੰਨੇ ਆ ਵੀ ਕੋਈ ਹੈ ਜਿਹਨੂੰ ਇਸ ਗੱਲ ਦਾ ਪਤਾ ਹੋਵੇ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਤੇ ਚੰਗਾ ਕੀ ਹੈ ਮਾੜਾ ਕੀ ਹੈ ਸਾਰੇ ਇਹਨੂੰ ਸਟੇਜਾਂ ਤੇ ਸੱਦਦੇ ਸੀ ਸਾਰੇ ਇਹਦੀਆਂ ਗੱਲਾਂ ਬਾਤਾਂ ਸਾਧੀਆਂ ਸੁਣਦੇ ਸੀਗੇ ਆਹ ਚਰਨ ਘਾਟ ਵਾਲੇ ਬਲਜਿੰਦਰ ਸਿੰਘ ਦੀਆਂ ਉਦੋਂ ਤੁਸੀਂ ਇਹਨਾਂ ਦੇ ਪੈਰਾਂ 'ਚ ਬੈਂਦੇ ਸੀ ਜਾ ਜਾ ਕੇ ਹੁਣ ਜਦੋਂ ਤੁਹਾਨੂੰ ਦੱਸਤਾ ਤੁਹਾਨੂੰ ਦੱਸ ਦਿੱ ਗਏ ਇਦਾਂ ਦੀਆਂ ਵੀਡੀਓ ਇਦਾਂ ਦੀਆਂ ਰਿਕਾਰਡਿੰਗਾਂ ਸਾਡੇ ਕੋਲੇ ਇਸ ਬੰਦੇ ਦੀਆਂ ਅਸੀਂ ਜੱਗ ਜਹਰ ਨਹੀਂ ਕਰ ਰਹੇਗੇ ਸ਼ਰਮ ਆਉਂਦੀ ਆ ਵੀ ਲੋਕਾਂ ਤੱਕ ਪਹੁੰਚਣੀਆਂ ਤੇ ਉਹ ਕੀ ਸੋਚਣਗੇ ਅਸੀਂ ਆਪਣੇ ਮੀਡੀਆ 'ਚ ਨਹੀਂ ਚਲਾ ਸਕਦੇ ਉਹ ਇੰਨੀਆਂ ਇਹ ਕਰਤੂਤਾ ਕੀ ਕੀ ਕਰਦਾ ਰਿਹਾ ਕਿੱਥੋਂ ਕਿੱਥੋਂ ਇਹ ਕੁੜੀਆਂ ਨੂੰ ਭਾਉਂਦਾ ਰਿਹਾ ਕਿੱਥੋਂ ਕਿੱਥੋਂ ਚੱਕਦਾ ਰਿਹਾ ਕਿੰਨੀਆਂ-ਕਿੰਨੀਆਂ ਕੁੜੀਆਂ ਇਹਦੇ ਕੋਲੇ ਆਉਂਦੀਆਂ ਰਹੀਆਂ ਕਿਹੜੇ ਕਿਹੜੇ ਸਾਧ ਇਹਦੇ ਕੋਲੇ ਆ ਕੇ ਘਰੇ ਦੇ ਵਿੱਚ ਕੁੜੀਆਂ ਦੇ ਨਾਲ ਗ੍ਰਸਤ ਕਰਦੇ ਰਹੇ ਆ ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਸਾਧ ਪਿੱਛੇ ਆ ਕੇ ਹੋਰ ਸਾਧਾ ਨੇ ਪ੍ਰੈਸ਼ਰ ਪਾਇਆ ਤੇ ਸਾਡੇ ਤੇ ਹੁਣ ਪ੍ਰੈਸ਼ਰ ਆ ਤੇ ਸਾਡੇ ਤੇ ਇਲਜ਼ਾਮ ਵੇਖੋ ਕੀ ਲੱਗਦੇ ਆ ਬਾਬਾ ਮੰਨਿਆ ਸੀ ਅਸੀਂ ਦਾ ਬਾਬਾ ਕਿਹਾ 10 ਲੱਖ ਰੁਪਇਆ ਤੁਹਾਨੂੰ ਦੇਵਾਂਗੇ ਬਾਬਾ ਮੰਨਿਆ ਫਿਰ 20 ਲੱਖ ਰੁਪਇਆ ਦੇਵਾਂਗੇ ਬਾਬਾ ਮੰਨਿਆ ਵੀ ਫੋਰਚੂਨਰ ਗੱਡੀ ਦੇਊਗਾ ਬਾਬਾ ਮੰਨਿਆ ਵੀ ਡੇਰਾ ਸੋਡਾ ਹੀ ਆ ਜੋ ਮਰਜ਼ੀ ਕਰ ਲਿਓ ਗੱਲ ਲੀਕ ਨਾ ਕਰਿਓ ਅਸੀਂ ਢੂਆ ਨਹੀਂ ਮਾਰਦੇ ਇੰਨੇ ਕਾਹੇ ਦਾ ਅਸੀਂ ਲੱਤ ਮਾਰ ਦਿੱਤੀ ਸਾਰੇ ਪੈਸੇ ਥੇਲੇ ਨੂੰ ਗੱਡੀਆਂ ਨੂੰ ਡੇਰਿਆਂ ਡੱਪਿਆਂ ਨੂੰ ਵੀ ਅਸੀਂ ਜੋ ਗੱਲ ਹੈਗੀ ਅਸੰਗਤ ਦੇ ਸਾਹਮਣੇ ਆਉਣੀ ਚਾਹੀਦੀ ਆ ਤੇ ਅਸੀਂ ਜੋ ਕੁਛ ਕੀਤਾ ਤੇ ਇਹਦਾ ਨਤੀਜਾ ਇਹ ਨਿਕਲਿਆ ਵੀ ਇੱਕ ਲੁੱਚੇ ਲੰਡੇ ਸਾਧ ਬਲਾਤਕਾਰੀ ਸਾਧ ਦੀ ਗੱਲਬਾਤ ਪੁਲਿਸ ਨੇ ਸੁਣੀ ਤੇ ਸਾਨੂੰ ਇਹ ਗੱਲਬਾਤ ਆਖੀ ਵੀ ਇਹਦਾ ਇਹਦੇ ਕੋਲੋਂ ਲੱਖ ਰੁਪਇਆ ਕੈਸ਼ ਲਿਆ ਤੁਸੀਂ ਇਹਦੇ ਤੁਸੀਂ ਛਾਪਾਂ ਲਾ ਲੇ ਤੇ ਖੜੇ ਲਾ ਲੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਸ ਕਾਰਵਾਈ ਦੇ ਤਹਿਤ ਇਹ ਤੁਸੀਂ ਸਾਡੇ ਤੇ ਇਹ ਇਲਜ਼ਾਮ ਲਾ ਰਹੇ ਹੋ ਜੇ ਤੁਸੀਂ ਸਾਡੇ ਤੇ ਸਾਨੂੰ ਇਹ ਗੱਲਬਾਤ ਵੀ ਆਖੀ ਗਈ ਆ ਪੁਲਿਸ ਵੱਲੋਂ ਵੀ ਤੁਹਾਡਾ ਨੁਕਸਾਨ ਹੋਊਗਾ ਤੁਹਾਡੇ ਤੇ ਕਾਰਵਾਈ ਹੋ ਜਾਣੀ ਆ ਤੇ ਸਾਨੂੰ ਕਿਸੇ ਕਾਰਵਾਈ ਦਾ ਕੋਈ ਡਰ ਨਹੀਂ ਹੈ ਅਸੀਂ ਕਿਸੇ ਤਰਲੇਮਣ ਤੇ ਨਹੀਂ ਕਰਨੀ ਚਾਹੁੰਦੇ ਨਾ ਹੀ ਅਸੀਂ ਕਿਸੇ ਦੇ ਡਰ ਹੇਠ ਰਹਿੰਦੇ ਆ ਜੇ ਤੁਸੀਂ ਸਾਡੇ ਤੇ ਕੋਈ ਲੁੱਟ ਖੋਹ ਦਾ ਪਰਚਾ ਪਾਉਂਦੇ ਆ ਸਾਡੇ ਤੇ ਕੋਈ ਦੂਜੇ ਤੀਜੇ ਪਰਚਾ ਪਾਉਂਦੇ ਸਾਡੇ ਬੰਦਿਆਂ ਤੇ ਪਾਉਂਦੇ ਆ ਜੇ ਤੁਸੀਂ ਇਹੀ ਪਰਚਾ ਪਾਉਣਾ ਸਾਨੂੰ ਘੰਟਾ ਖ ਬਾਬਾ ਤੇ ਧੌਣ ਵੱਢ ਕੇ ਜਗਰਾਉ ਚੌਂਕ ਤੇ ਟੰਗ ਦਿੰਨੇ ਆ ਤੇ ਸਾਡੇ ਤੇ ਪਾਉਣਾ ਤੇ 302 ਦਾ ਪੂ ਪਤਾ ਤਾਂ ਲੱਗੇ ਸਾਾਨੂੰ ਦੂਜਿਆਂ ਨੂੰ ਵੀ ਇਹੀ ਕਰ ਕੀ ਰਹੇ ਤੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਅਸੀਂ ਹਮੇਸ਼ਾ ਟੀਕਦੇ ਹੁੰਨੇ ਕੋਈ ਜੱਥੇਦਾਰ ਹੋਵੇ ਕੋਈ ਲੀਡਰ ਹੋਵੇ ਕੋਈ ਅਫਸਰ ਹੋਵੇ ਜਿਹਨੂੰ ਸੱਚ ਦਾ ਤਾਂ ਪਤਾ ਹੋਵੇ ਵੀ ਯਾਰ ਬੰਦੇ ਨੇ ਕੀਤਾ ਤੇ ਚਲੋ ਐਡਾ ਵੱਡਾ ਕੰਮ ਕਰਕੇ ਦਿੱਤਾ ਤੁਹਾਡੇ ਏਰੀਏ ਦਾ ਤੇ ਤੁਸੀਂ ਸਾਡੇ ਤੇ ਪ੍ਰੈਸ਼ਰ ਪਾਈ ਜਾਂਦੇ ਆ ਵੀ ਤੁਸੀਂ ਸਾਡਾ ਤਾਂ ਕਹੀ ਜਾਂਦਾ ਮੇਰੀ ਗੱਡੀ ਦੀਆਂ ਕਾਪੀਆਂ ਲੈ ਕੇ ਮੇਰੀਆਂ ਛਾਪਾਂ ਲਾ ਲਈਆਂ ਮੇਰੇ ਕੋਲੇ ਲੱਖ ਰੁਪਿਆ ਕੈਸ਼ ਪਲਾਨੇ ਤਾਂ ਪਿਆ ਸੀ ਉਹ ਚੱਕ ਕੇ ਲੈ ਕੇ ਮੇਰਾ ਆ ਲੈ ਕੇ ਉਹ ਲੈ ਕੇ ਤੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੇ ਸਾਨੂੰ ਬਾਰ-ਬਾਰ ਫੋਨ ਲਾ ਕੇ ਵੀ ਇਹ ਪੁੱਛਦੇ ਆਂ ਬਾਬਾ ਜੀ ਤੁਹਾਡੇ ਕੋਲੇ ਆ ਚੀਜ਼ ਜੇ ਅਸੀਂ ਇਹ ਚੀਜ਼ਾਂ ਦੀ ਲੋੜ ਹੁੰਦੀ ਤੇ ਬਾਬਾ ਸਾਨੂੰ 10 ਲੱਖ ਰੁਪਇਆ ਆਪ ਦੇਣ ਆਇਆ ਸੀ ਅਸੀਂ ਉਹ ਲੈ ਲੈਂਦੇ ਤੇ ਚੁੱਪ ਕਰਕੇ ਤੁਰ ਜਾਂਦੇ ਨਾਲੇ ਕੁੜੀ ਨੂੰ ਉਹਦੇ ਮਾਰਦੇ ਚਾਰ ਛੱਤਰ ਨਾਲੇ ਬਾਬੇ ਦੇ ਵੀ ਤੁਸੀਂ ਤਾਂ ਦੋਨੇ ਗਲਤ ਪਰ ਨਹੀਂ ਮਹਾਰਾਜ ਨੇ ਸਾਨੂੰ ਲੋਕ ਨਹੀਂ ਵੇਖ ਰਹੇ ਸੀ ਕੰਧਾਂ ਦੇ ਵਿੱਚ ਚਾਰ ਦੁਆਰੀ ਦੇ ਵਿੱਚ ਬੰਦ ਦੇ ਵਿੱਚ ਇਹ ਗੱਲਬਾਤ ਹੋਈ ਸੀ ਤਾਨੂੰ ਕਿਸੇ ਨੇ ਦੇਖਿਆ ਪਰ ਮਹਾਰਾਜ ਉੱਤੇ ਹਾਜ਼ਰ ਨਾਜ਼ਰ ਸੀ ਉਹਨਾਂ ਨੇ ਦੇਖਿਆ ਉਹਨਾਂ ਦਾ ਹੁਕਮ ਹੋਇਆ ਵੀ ਇਹ ਗੱਲ ਕਰਤ ਨਹੀਂ ਹੋਣੀ ਚਾਹੀਦੀ ਇਹਦੇ ਤੇ ਡੰਡਾ ਪਰੇਟੇ ਤੇ ਤੇ ਕਰਨਾ ਹੀ ਕਰਨਾ ਤੇ ਅਸੀਂ ਕੀਤਾ ਬਾਬੇ ਨੂੰ ਸੱਦ ਕੇ ਕੀਤਾ ਬਾਬੇ ਦੇ ਜਥੇ ਦੇ ਨਾਲ ਜਥੇ ਦੇ ਵਿੱਚ ਬਿਠਾ ਕੇ ਕੀਤਾ ਬਾਬੇ ਦੇ ਨਾਲ ਆਏ ਚੇਲੇ ਬਾਲ ਕੇ ਵੰਦੇ ਰਹੇ ਜਦੋਂ ਬਾਬੇ ਦੇ ਡਾਂਗ ਫਿਰਦੀ ਸੀ ਟਕਾ ਕੇ ਤੇ ਪਰ ਪੰਜਾਬ ਵਾਲਿਆਂ ਨੂੰ ਮੈਨੂੰ ਲੱਗਦਾ ਵੀ ਆਣਕਾ ਖਤਮ ਹੋ ਗਈ ਆ ਹਜੇ ਵੀ ਜੇ ਤੁਸੀਂ ਇਸ ਗੱਲ ਦਾ ਪ੍ਰੈਸ਼ਰ ਨਹੀਂ ਪਾਇਆ ਵੀ ਇਹ ਜੋ ਗੱਲਬਾਤ ਹੈ ਕਿ ਬਾਬੇ ਤੇ ਤਖੜਾ ਐਕਸ਼ਨ ਹੋਣਾ ਚਾਹੀਦਾ ਤੇ ਫਿਰ ਮੇਰੇ ਹਿਸਾਬ ਨਾਲ ਵੀ ਇਹ ਸਾਡਾ ਲਾਸਟ ਐਕਸ਼ਨ ਹੋਊਗਾ ਅਸੀਂ ਕਦੇ ਕਿਸੇ ਧੱਕੇ ਦੇ ਕਿਸੇ ਇਹੋ ਜਿਹੇ ਸਾਥ ਬੂਮਣੇ ਦੇ ਖਿਲਾਫ ਨਹੀਂ ਚੱਲਾਂਗੇ ਜੇ ਫਿਰ ਜੇ ਤੁਸੀਂ ਆਪ ਹੀ ਲੋਕ ਆਉਂਦੇ ਨਾ ਧੀਆਂ ਭੈਣਾਂ ਦੀ ਅਜ ਤੇ ਇਹੋ ਜਿਹੇ ਦੰਤਾਂ ਤੋਂ ਲਟਾ ਕੇ ਖੋਹਣ ਤਾਂ ਫਿਰ ਲਟਾਈ ਚੱਲੋ ਸਾਡਾ ਕੀ ਜਾਂਦਾ ਠੀਕ ਹੈ ਨਾ ਇਹ ਗੱਲਾਂ ਵੱਲ ਧਿਆਨ ਦਿਓ ਬਹੁਤ ਜ਼ਰੂਰੀ ਗੱਲਾਂ ਹੁੰਦੀਆਂ ਨੇ ਇਹ ਉਥੇ ਕੀ ਕੁਝ ਹੁੰਦਾ ਕਿਸੇ ਨੂੰ ਨਹੀਂ ਪਤਾ ਸੀ ਉਥੇ ਬਾਬੇ ਦੇ ਡੇਰੇ 'ਚ ਵੇਖਿਆ ਸੀ ਜਦੋਂ ਅਸੀਂ ਉਦੋਂ ਉੱਥੇ ਗਏ ਸੀ ਉਥੇ ਪ੍ਰੈਗਾ ਦੇ ਕੈਪਸੂਲਾ ਦੇ ਡੱਬੇ ਸੀਗੇ ਪੇਟੀਆਂ ਸੀਗੀਆਂ ਉਥੇ ਕੁੰਡ ਮਾਦੀਆਂ ਭਰੀਆਂ ਹੋਈਆਂ ਉਥੇ ਲਫਾਫੇ ਪਏ ਹੋਏ ਸੀਗੇ ਉਥੇ ਬਾਬੇ ਦੇ ਉਥੇ ਫੈਲਾ ਦੇ ਵਿੱਚ ਉਥੇ ਜਦੋਂ ਵੇਖਿਆ ਉਥੇ ਉਹ ਗਰਭਵਤੀ ਚੈੱਕ ਕੀਤੇ ਹੋਈਆਂ ਸਕੈਨਾਂ ਸੀਗੀਆਂ ਕੁੜੀਆਂ ਦੀਆਂ ਉਥੇ ਕੀ ਕੋਸ ਸੀਗਾ ਬਾਬੇ ਦਾ ਬਾਬੇ ਦੇ ਜਦੋਂ ਰਿਕਾਰਡਿੰਗਾਂ ਸੁਣਦੇ ਆ ਉਦੋਂ ਪਤਾ ਲੱਗਦਾ ਉਥੇ ਕੀ ਕੁਝ ਕਰਦੇ ਰਹੇ ਆ ਇਹ ਤੇ ਜੇ ਅਸੀਂ ਜੱਗ ਜਾਰ ਕਰਦੇ ਫਿਰ ਆਪਦਾ ਢਿੱਡ ਚੱਕ ਝੱਗਾ ਚੱਕ ਆਪਦਾ ਹੀ ਢਿੱਡ ਨੰਗਾ ਹੋਣਾ ਵਾ ਤੇ ਛਾਰ ਮਹੀਨਾ ਡੁੱਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ ਸਾਰੇ ਆਗੂਆਂ ਨੂੰ ਜਥੇਦਾਰਾਂ ਨੂੰ ਆ ਜਿਹੜੇ ਬਣੇ ਫਿਰਦੇ ਮੂਰੇ ਵੀ ਮੈਨ ਲੀਡਰ ਆ ਮੈਨ ਲੀਡਰ ਆ ਵੀ ਹੁਣ ਜੇ ਇਹਨਾਂ ਦੇ ਕੋਈ ਪ੍ਰੈਸ਼ ਹੁੰਦਾ ਸਾਨੂੰ ਪ੍ਰਵਾਹ ਕੋਈ ਨਹੀਂ ਮੈਂ ਗਵਰਨਮੈਂਟ ਨੂੰ ਵੀ ਇਹ ਗੱਲਬਾਤ ਕਹਿਣਾ ਜਾਂ ਪ੍ਰਸ਼ਾਸਨ ਨੂੰ ਵੀ ਇਹ ਗੱਲਬਾਤ ਕਹਿਣਾ ਬਾਬੇ ਦੇ ਚੇਲੇ ਵਾਲਿਆਂ ਨੂੰ ਜਾਂ ਸਾਧਾ ਨੂੰ ਜਿਹੜੇ ਦੇ ਹੱਕ ਚਾਹੀਏਗਾ ਬੱਸ ਗੱਲਬਾਤ ਕਹਿਣਾ ਮੈਨੂੰ ਸਾਡੇ ਜਥੇ ਦੇ ਸਿੰਘਾਂ ਨੂੰ ਜੋ ਸਾਡੇ ਨਾਲ ਬੰਦੇ ਤੁਰੇ ਸੀ ਕਿਣਕਾ ਭਰ ਵੀ ਅਸੀਂ ਕਿਸੇ ਤੇ ਨਾ ਤਾਂ ਅਸੀਂ ਦਬਾਅ ਥੱਲੇ ਆਉਣਾ ਨਾ ਕਿਸੇ ਦਾ ਸਾਨੂੰ ਡਰਾ ਸਾਡੇ ਤੇ ਕੋਈ ਪਰਚਾ ਪੇਂਦਾ ਪਾ ਦੋ ਕੋਈ ਐਕਸ਼ਨ ਲੈਣਾ ਲੈ ਲਓ ਸਾਨੂੰ ਜੋਗ ਸਜ਼ਾ ਦੇਣੀ ਦੇ ਦਿਓ ਪਰ ਅਸੀਂ ਆਪਣੇ ਸੰਧਾਤਾ ਤੋਂ ਤੇ ਆਪਣੇ ਐਕਸ਼ਨ ਤੋਂ ਕਦੇ ਮਨ ਕਰ ਨਹੀਂ ਹੋਵਾਂਗੇ ਐਹੋ ਜੇ ਸਾਧ 20 ਠੋਕਾਂਗੇ ਅਸੀਂ ਜਿਹੜੇ ਹੈਗੇ ਆ ਤੇ ਜਿਹੜੇ ਇਹਦੇਗਾ ਫੋਨਾਂ ਦੇ ਵਿੱਚੋਂ ਰਿਕਾਰਡ ਸਾਨੂੰ ਮਿਲਿਆ ਸੀ ਇਸ ਨਾਲ ਰਿਕਾਰਡਿੰਗਾਂ ਤੋਂ ਸਾਨੂੰ ਬੰਦਿਆ ਦੇ ਨੰਬਰ ਤੇ ਬੰਦਿਆ ਦੇ ਐਡਰੈਸ ਪਤਾ ਲੱਗੇ ਸੀ ਆ ਫਲਾਣੇ ਫਲਾਣੇ ਬਾਬੇ ਨੇ ਫਲਾਣੇ ਫਲਾਣੇ ਕੁੜੀ ਰਾਤ ਰੱਖੀ ਸੀਗੀ ਤੇ ਬਾਬੇ ਨੇ ਉਹਨਾਂ ਤੇ ਕਿਹਾ ਸੀ ਵੀ ਆਜਾ ਫਲਾਨੀ ਕੁੜੀ ਆਈ ਆ ਤੂੰ ਆ ਜਾ ਇੱਥੇ ਆ ਨਾ ਤੇ ਇੱਕ ਕੁੜੀ ਨੂੰ ਦੋ 사ੜਾ ਨੇ ਇੱਕੋ ਰਾਤ ਦੇ ਵਿੱਚ ਕਮਰੇ ਦੇ ਵਿੱਚ ਪਾ ਕੇ ਗ੍ਰਸਤ ਕੀਤਾ ਈ ਧੱਕੇ ਨਾਲ ਤੇ ਸਵੇਰੇ ਧੱਕੇ ਨਾਲ ਉਹਨੂੰ ਪਾਸਟੈਂਡ ਬੰਨ੍ਦਾ ਦੇ ਕੇ ਛੱਡ ਕੇ ਆਏ ਸੀਗੇ ਉਹ ਬੰਦੇ ਵੀ ਚੱਕਣੇ ਆ ਸੀ ਸਾਰੇ ਤੇ ਸਾਡੇ ਤੇ ਦਬਾ ਇਨਾਂ ਪਲਸ ਵਾਰ-ਵਾਰ ਫੂਨ ਫਾਣ ਫੂਨ ਫਾਣ ਤੇ ਉਹ ਤੇ ਸਾਧ ਤਰੇ ਫਿਰਦੇ ਮਹਿਰੋ ਵਾਲੇ ਨੂੰ ਜਾ ਕੇ ਪਰਚਾ ਪਾਓ ਮਰ ਜਾਣਾ ਚਾਹੀਦਾ ਤੁਹਾਨੂੰ ਡੱਬ ਕੇ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ ਜੇ ਹੁਣ ਤੁਰੇ ਆ ਤੇ ਫਿਰ ਚੱਜ ਨਹੀਂ ਦੁਰਾਂਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ